ਦੱਸਿਓ ਔਰ ਕੀ ਪ੍ਰੋਬਲਮ ਹੈ ਔਰ ਕੀ ਕੀ ਚੱਲ ਰਿਹਾ ਇਸ ਵੇਲੇ ਇਲਾਜ ਇਹਨਾਂ ਦਾ?
ਮੇਰਾ ਨਾਮ ਸ਼ਿਵਾਨੀ ਔਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਅਨ ਦਾ ਕੰਮ ਕਰ ਰਹੀ ਹਾਂ। ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ। ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ।
ਤੇ ਛੱਤ ਦਾ ਕੀ, ਕਿੱਦਾਂ ਡਿੱਗੀ?
ਹਾਂਜੀ, ਫਿਰ ਸਾਡੀ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ। ਡੰਗਰ ਵੀ ਹੈਗੇ ਸੀ, ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ, ਫਿਰ ਉਹ ਵੇਚ ਕੇ ਇਹਨਾਂ ਦਾ ਇਲਾਜ ਕਰਾਇਆ ਥੋੜ੍ਹਾ ਬਹੁਤਾ। ਫਿਰ ਬਸ ਹੁਣ।
ਛੱਤ ਡਿੱਗਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਸੀ?
ਛੱਤ ਡਿੱਗਣ ਨਾਲ ਬੈੱਡ ਬੁੱਡ ਟੁੱਟ ਗਏ, ਮੰਜੇ ਸੀ, ਫਿਰ ਹੋਰ ਅਲਮਾਰੀ, ਸਾਰਾ ਕੁਛ ਥੱਲੇ ਆ ਗਿਆ। ਇੱਕ ਪੇਟੀ ਟੁੱਟ ਗਈ।
ਹਸਬੈਂਡ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ?
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ।
ਲੱਤਾਂ ਦੀ ਕੀ ਪ੍ਰੋਬਲਮ ਹੈ?
ਲੱਤਾਂ ਚੱਲਦੀਆਂ ਨਹੀਂ, ਭਾਰ ਨਹੀਂ ਪੈਂਦਾ ਲੱਤਾਂ ਤੇ।
ਕਿੱਥੋਂ ਇਲਾਜ ਚੱਲ ਰਿਹਾ ਔਰ ਕਿੱਦਾਂ ਇਲਾਜ ਚੱਲ ਰਿਹਾ?
ਪਹਿਲੇ ਇਹਨਾਂ ਦਾ ਅੰਮ੍ਰਿਤਸਰੋਂ ਚੱਲਦਾ ਸੀ। ਫਿਰ ਹੁਣ ਬਸ, ਹੁਣ ਕਿਤੋਂ ਨਹੀਂ ਚੱਲ ਰਿਹਾ। ਹੁਣ ਅਸੀਂ ਮਾੜੇ ਮੋਟੇ ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਦੇ ਹਾਂ, ਜਦੋਂ ਕਿਤੇ ਤਨਖਾਹ ਤਨਖੂਹ ਪੈ ਜੇ ਤੇ।
ਪਰਿਵਾਰ ਬਾਰੇ ਦੱਸੋ, ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰ ਰਹੇ ਹੈ?
ਪਰਿਵਾਰ 'ਚ ਇੱਕ ਬੇਟੀ, ਦੋ ਬੇਟੀਆਂ, ਇੱਕ ਬੇਟਾ।
ਕੀ ਕੀ ਕਰ ਰਹੇ ਹੈ?
ਵੱਡੀ ਨੇ ਪਲੱਸ 2 ਕਰ ਲਈ ਆ, ਛੋਟੇ ਆ ਜਿਹੜੇ ਉਹ ਇੱਕ ਅੱਠਵੀਂ 'ਚ ਪੜ੍ਹਦੀ ਆ, ਇੱਕ ਸੱਤਵੀਂ 'ਚ ਪੜ੍ਹਦਾ ਮੁੰਡਾ।
ਵੱਡੀ ਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਸਰ, ਕੋਸ਼ਿਸ਼ ਕੀਤੀ, ਪੈਸੇ ਕਰਕੇ ਫੇਰ ਉਹ ਵੀ ਰਹਿ ਗਈ। ਪੜ੍ਹਨਾ ਤੇ ਚਾਹੁੰਦੀ ਆ, ਪਰ ਹੁਣ ਕਰੀਏ ਕੀ ਅਸੀਂ? ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ, ਫਿਰ ਪੜ੍ਹਾਉਣ 'ਚ ਵੀ ਪੈਸਾ ਧੇਲਾ ਚਾਹੀਦਾ, ਇਸ ਕਰਕੇ।
ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ?
ਸਰ, ਮੇਰਾ ਨਾਮ ਰਮੇਸ਼ ਲਾਲ ਹੈ। ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ, ਲੱਤਾਂ ਨਹੀਂ ਚੱਲ ਰਹੀਆਂ, ਸਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ। ਇਹੋ ਪ੍ਰੋਬਲਮ ਹੈ ਮੈਨੂੰ, ਹੋਰ ਕੋਈ।
ਹੋਰ ਕੀ ਪ੍ਰੋਬਲਮ ਹੈ ਔਰ ਕਿੱਦਾਂ ਦੀ ਹੈ?
ਪਹਿਲੇ ਸਰ ਟੀਬੀ ਹੋਈ ਸੀ। ਟੀਬੀ ਤੋਂ ਬਾਅਦ ਅਟੈਕ ਹੋ ਗਿਆ। ਅਟੈਕ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੀ ਹੁਣ।
ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕੁ ਕਮਾ ਲੈਂਦੇ ਸੀ?
300-400 ਰੁਪਇਆ ਬਣ ਜਾਂਦਾ ਸੀ, ਦਰਜੀਆਂ ਦਾ ਕੰਮ ਮੈਂ ਕਰਦਾ ਸੀ। ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ, ਵਧੀਆ ਸੀ। ਤੇ ਹੁਣ ਬਿਮਾਰੀ ਦੇ ਕਰਕੇ ਵਿਹਲੇ 2 ਸਾਲ ਹੋ ਗਏ।
ਛੱਤ ਕਿਦੋਂ ਡਿੱਗੀ ਸੀ ਔਰ ਕਿੰਨਾ ਕੁ ਸਮਾਨ ਖਰਾਬ ਹੋਇਆ?
7 ਸਾਲ ਹੋ ਗਏ ਜੀ ਡਿੱਗੀ ਨੂੰ। ਸਮਾਨ ਕਾਫੀ ਜਿਹੜਾ ਸੀ ਖਰਾਬ ਹੋ ਗਿਆ।
ਦਵਾਈ ਕਿੱਥੋਂ ਚੱਲ ਰਹੀ ਹੈ ਹੁਣ?
ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ, ਦਵਾਈ ਬੰਦ ਹੈ ਪੈਸੇ ਦੇ ਕਰਕੇ।
ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਂ ਸਰ ਚਾਹੁੰਦਾ ਕਿ ਮੈਨੂੰ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੀ ਕਮਾਈ ਕਰਕੇ ਬੱਚੇ ਪਾਲਾਂ।
ਚੰਗੇ ਤਰੀਕੇ ਨਾਲ ਪਾਲੋ।
ਚੰਗੇ ਤਰੀਕੇ ਨਾਲ ਬੱਚੇ ਪਾਲਾਂ।